ਧੰਨ Baba Shri Chand Ji. ਇਨਸਾਨ ਦਾ ਜੀਵਨ ਇੱਕ ਬੂੰਦ ਤੋਂ ਸ਼ੁਰੂ ਹੁੰਦਾ ਹੈ। ਜਦੋਂ ਉਹ ਇਨਸਾਨ ਇੱਕ ਬੂੰਦ ਦੇ ਰੂਪ ਵਿੱਚ ਹੁੰਦਾ ਹੈ ਤਾਂ ਵੀ ਉਹ ਸੋਚਦਾ ਹੈ ਕਿ ਮੈਂ ਪਰਮਾਤਮਾ ਦੇ ਬਾਰੇ ਜਾਣਦਾ ਹਾਂ ਅਤੇ ਪਰਮਾਤਮਾ ਦੇ ਬਾਰੇ ਮੈਨੂੰ ਪੂਰਨ ਰੂਪ ਵਿੱਚ ਗਿਆਨ ਹੈ, ਪਰ ਉਸ ਨੂੰ ਨਹੀਂ ਪਤਾ ਕਿ ਉਹ ਤਾਂ ਇੱਕ ਬੂੰਦ ਹੀ ਹੈ। ਪਰਮਾਤਮਾ ਤਾਂ ਬਹੁਤ ਵਿਸ਼ਾਲ ਹੈ, ਪਰਮਾਤਮਾ ਤਾਂ ਸਮੁੰਦਰ ਹੈ। ਇੱਕ ਬੂੰਦ ਉਸ ਵਿੱਚ ਕੋਈ ਵੀ ਮਾਇਨੇ ਨਹੀਂ ਰੱਖਦੀ। ਹਾਂ, ਉਸ ਬੂੰਦ ਦਾ ਅਸਰ ਸਮੁੰਦਰ ਵਿੱਚ ਹੁੰਦਾ ਹੈ। ਜਿਵੇਂ ਕਿ Baba Shri Chand Ji ਪੂਰਨ ਰੂਪ ਵਿੱਚ ਪਰਮਾਤਮਾ ਦਾ ਰੂਪ ਸਨ। Baba Shri Chand Ji ਜਿੱਥੇ ਵੀ ਜਾਂਦੇ, ਕਰਾਮਾਤ ਉਹਨਾਂ ਦੇ ਨਾਲ ਚੱਲਦੀ। Baba Shri Chand Ji ਦੇ ਹੱਥੋਂ ਲਗਾਏ ਹੋਏ ਦਰਖਤ, ਪੇੜ ਪੌਦੇ, ਟਾਹਲੀ, ਚਿਨਾਰ ਦੇ ਰੁੱਖ ਅਜੇ ਵੀ ਮੌਜੂਦ ਹਨ। Baba Shri Chand Ji ਦੀ ਆਸਥਾ ਦਾ ਕੇਂਦਰ ਹਨ। Baba Shri Chand Ji ਦੇ ਨਾਲ ਹੋਣ ਦਾ ਸਬੂਤ ਹਨ। Baba Shri Chand Ji ਦੀ ਕਰਾਮਾਤ ਉਹਨਾਂ ਦੇ ਭਗਤਾਂ ਦੇ ਨਾਲ ਬਣੀ ਰਹਿੰਦੀ ਹੈ। Baba Shri Chand Ji ਅਜਿਹੇ ਪਰਮਾਤਮਾ ਦੇ ਰੂਪ ਜੋ ਅੱਜ ਵੀ ਧਰਤੀ ਤੇ ਮੌਜੂਦ ਹਨ। Baba Shri Chand Ji ਦੀ ਕਿਰਪਾ ਅਤੇ Baba Shri Chand Ji ਦਾ ਪਿਆਰ ਉਹਨਾਂ ਦੇ ਭਗਤਾਂ ਦੇ ਨਾਲ ਹੈ ਅਤੇ ਹਮੇਸ਼ਾ ਰਹੇਗਾ। Baba Shri Chand Ji ਦੀ ਅਪਾਰ ਕਿਰਪਾ ਦੇ ਨਾਲ ਉਹਨਾਂ ਦੇ ਭਗਤ ਗੁਰਬਾਣੀ ਨਾਲ ਜੁੜ ਕੇ ਦੁਨੀਆ ਨੂੰ ਤਾਰਦੇ ਹਨ। ਕਹਿੰਦੇ ਹਨ ਕਿ ਇਨਸਾਨ ਜਿਸ ਨੂੰ ਮੰਨਦਾ ਹੈ ਉਸੇ ਤਰ੍ਹਾਂ ਦਾ ਹੋ ਜਾਂਦਾ ਹੈ। ਜੋ Baba Shri Chand Ji ਨੂੰ ਸੱਚੇ ਮਨ ਅਤੇ ਪਿਆਰ ਨਾਲ ਮੰਨਦੇ ਹਨ, ਉਸੇ ਤਰ੍ਹਾਂ ਦੇ ਹੋ ਜਾਂਦੇ ਹਨ। ਉਹਨਾਂ ਦਾ ਸੁਭਾਅ ਨਿਮਰਤਾ ਵਾਲਾ ਅਤੇ ਬਾਬਾ ਜੀ ਨੂੰ ਪਿਆਰ ਕਰਨ ਵਾਲਾ ਹੀ ਬਣ ਜਾਂਦਾ ਹੈ। ਪਰਮਾਤਮਾ ਨੂੰ ਮੰਨਣ ਵਾਲੇ ਨੂੰ ਆਪਣੇ ਗੁਣ ਪਤਾ ਨਹੀਂ ਹੁੰਦੇ, ਪਰ ਜਿਸ ਨੂੰ ਪਰਮਾਤਮਾ ਪਿਆਰ ਕਰਦਾ ਹੈ, ਪਰਮਾਤਮਾ ਉਸ ਦੇ ਗੁਣ ਦੁਨੀਆ ਤੱਕ ਪਹੁੰਚਾ ਦਿੰਦਾ ਹੈ। ਜਿਵੇਂ ਮਿੱਟੀ ਨੂੰ ਆਪਣੇ ਗੁਣ ਦੇ ਬਾਰੇ ਪਤਾ ਨਹੀਂ ਹੁੰਦਾ, ਜਦੋਂ ਉਸ ਵਿੱਚ ਇੱਕ ਪੇੜ ਲੱਗਦਾ ਹੈ, ਮਿੱਟੀ ਦੇ ਗੁਣਾਂ ਨੂੰ ਪੇੜ ਧਰਤੀ ਤੇ ਪੇਸ਼ ਕਰਦਾ ਹੈ ਅਤੇ ਲੋਕਾਂ ਤੱਕ ਪਹੁੰਚਾਉਂਦਾ ਹੈ। ਉਸੇ ਤਰ੍ਹਾਂ ਪਰਮਾਤਮਾ ਦੀ ਮਿਹਰ ਹੈ। ਇਨਸਾਨ ਤਾਂ ਮਿੱਟੀ ਦਾ ਪੁਤਲਾ ਹੈ, ਪਰਮਾਤਮਾ ਦੀ ਮਿਹਰ ਹੀ ਇਨਸਾਨ ਦੇ ਗੁਣ ਇਨਸਾਨਾਂ ਅਤੇ ਹੋਰ ਦੁਨੀਆ ਦੇ ਲੋਕਾਂ ਤੱਕ ਪਹੁੰਚਾਉਂਦੀ ਹੈ। ਇਹ ਹੀ ਪਰਮਾਤਮਾ ਦੀ ਕਿਰਪਾ ਹੈ। ਸਧਾਰਨ ਵਿਅਕਤੀ ਉਸ ਦੀ ਕਿਰਪਾ ਦੇ ਬਾਰੇ ਜਾਣ ਵੀ ਸਕਦਾ ਹੈ ਅਤੇ ਨਹੀਂ ਵੀ ਜਾਣ ਸਕਦਾ। ਆਪੋ ਆਪਣੀ ਸੋਚ ਦੀ ਗੱਲ ਹੈ। ਜਦੋਂ ਇਨਸਾਨ ਦਾ ਜਨਮ ਹੁੰਦਾ ਹੈ, ਸੋਚ ਇੱਕ ਲਿਮਟ ਹੁੰਦੀ ਹੈ, ਪਰ ਆਲੇ ਦੁਆਲੇ ਤੋਂ ਪ੍ਰਭਾਵਿਤ ਹੋ ਕੇ ਇਨਸਾਨ ਆਪਣੀ ਸੋਚ ਬਦਲ ਲੈਂਦਾ ਹੈ। ਜਿਸ ਰੂਪ ਵਿੱਚ ਪਰਮਾਤਮਾ ਨੇ ਇਨਸਾਨ ਨੂੰ ਪੈਦਾ ਕੀਤਾ, ਉਹ ਸੋਚ ਆਪਣੀ ਖਤਮ ਕਰ ਦਿੰਦਾ ਹੈ ਅਤੇ ਪਰਮਾਤਮਾ ਦੁਆਰਾ ਦਿੱਤੀ ਹੋਈ ਸੋਚ ਦੁਨੀਆ ਦੀ ਦਿੱਤੀ ਹੋਈ ਸੋਚ ਵਿੱਚ ਬਦਲ ਜਾਂਦੀ ਹੈ। ਪਰ ਜੋ ਇਨਸਾਨ ਪਰਮਾਤਮਾ ਦੀ ਸੋਚ ਨੂੰ ਨਾਲ ਲੈ ਕੇ ਚੱਲਦਾ ਹੈ ਅਤੇ ਪਰਮਾਤਮਾ ਦੇ ਗੁਣ ਆਪਣੇ ਅੰਦਰ ਪ੍ਰਵੇਸ਼ ਕਰਨ ਦੀ ਆਗਿਆ ਦਿੰਦਾ ਹੈ, ਪਰਮਾਤਮਾ ਉਸ ਨੂੰ ਆਪਣੀ ਮਿਹਰ ਦੇ ਨਾਲ ਅਜਿਹੇ ਗੁਣ ਪ੍ਰਦਾਨ ਕਰ ਦਿੰਦੇ ਹਨ, ਅਜਿਹੇ ਗੁਣ ਉਸ ਦੇ ਸਰੀਰ ਵਿੱਚੋਂ ਪ੍ਰਗਟ ਕਰ ਦਿੰਦੇ ਹਨ ਜੋ ਦੂਸਰਿਆਂ ਨੂੰ ਪ੍ਰਭਾਵਿਤ ਕਰਦੇ ਹਨ ਅਤੇ ਪਰਮਾਤਮਾ ਦੀ ਹੋਂਦ ਨੂੰ ਪ੍ਰਗਟਾਉਂਦੇ ਹਨ। ਪਰਮਾਤਮਾ ਨੂੰ ਸਿੱਧ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ, ਜੋ ਹੈ ਹੀ ਪਰਮਾਤਮਾ, ਉਸ ਨੂੰ ਆਪਣੇ ਆਪ ਨੂੰ ਸਿੱਧ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ। ਉਸ ਦੇ ਸਾਹਮਣੇ ਤਾਂ ਇਨਸਾਨ ਮਿੱਟੀ ਦੇ ਪੁਤਲੇ ਹਨ। ਮਿੱਟੀ ਦੇ ਪੁਤਲਿਆਂ ਨੂੰ ਪਰਮਾਤਮਾ ਨੂੰ ਕੋਈ ਦੱਸਣ ਦੀ ਜ਼ਰੂਰਤ ਨਹੀਂ ਕਿ ਮੈਂ ਹਾਂ ਜਾਂ ਨਹੀਂ। ਪਰਮਾਤਮਾ ਤਾਂ ਅਜਿਹੀ ਸ਼ਕਤੀ ਹੈ, ਮਿੱਟੀ ਦੇ ਪੁਤਲੇ ਵਿੱਚ ਵਸਦੀ ਹੈ। ਮਿੱਟੀ ਦਾ ਪੁਤਲਾ ਉਸ ਨੂੰ ਸਮਝੇ ਪਰਮਾਤਮਾ ਤਾਂ ਪਰਮਾਤਮਾ ਉਸ ਨੂੰ ਨਜ਼ਰ ਆਵੇਗਾ। ਜੇਕਰ ਉਹ ਪਰਮਾਤਮਾ ਨੂੰ ਨਹੀਂ ਸਮਝਦਾ ਤਾਂ ਉਸ ਨੂੰ ਨਜ਼ਰ ਨਹੀਂ ਆਵੇਗਾ। ਬਸ ਦੇਖਣ ਦੀ ਗੱਲ ਹੈ, ਸੁਣਨ ਦੀ ਗੱਲ ਹੈ, ਫੀਲ ਕਰਨ ਦੀ ਗੱਲ ਹੈ। ਜਿਸ ਨੂੰ ਫੀਲ ਹੋਣ ਲੱਗ ਪਿਆ, ਮਿੱਟੀ ਦੇ ਕਣ ਵਿੱਚੋਂ ਪਰਮਾਤਮਾ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਵੇਗੀ। ਜਿਸ ਨੂੰ ਫੀਲ ਨਹੀਂ ਹੋਇਆ, ਗੁਲਾਬ ਦੇ ਵਿੱਚੋਂ ਵੀ ਉਸ ਨੂੰ ਖੁਸ਼ਬੂ ਨਹੀਂ ਆਵੇਗੀ। ਜਿਸ ਨੂੰ ਫੀਲ ਹੋ ਗਿਆ, ਆਪਣੀ ਸਾਹ ਵਿੱਚੋਂ ਵੀ ਉਸ ਨੂੰ ਪਰਮਾਤਮਾ ਦੀ ਖੁਸ਼ਬੂ ਆਵੇਗੀ। ਬਸ ਖੁਸ਼ਬੂ ਮਹਿਸੂਸ ਕਰਨ ਦੀ ਗੱਲ ਹੈ, ਬਸ ਪਰਮਾਤਮਾ ਨੂੰ ਫੀਲ ਕਰਨ ਦੀ ਗੱਲ ਹੈ, ਬਾਕੀ ਤਾਂ ਆਪੋ ਆਪਣੀ ਸੋਚ ਹੈ। ਧੰਨ Baba Shri Chand Ji ਮਹਾਰਾਜ।